ਹਾਂਜੀ, ਆ ਆਪਣੇ ਕੋਲੇ ਹੈ ਜੀ ਰੀਲ, ਇਹ ਹੈਗਾ ਸਿਲਕ ਥਰੈਡ। ਤੁਸੀਂ ਕੋਈ ਵੀ ਰੀਲ ਲੈ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣੀ ਹੈ ਜਰੀ ਦੀ ਰੀਲ। ਹਾਂਜੀ, ਆਹ ਵਾਲੀ ਤੁਸੀਂ ਗੋਲਡਨ ਵੀ ਲੈ ਸਕਦੇ ਹੋ, ਸਿਲਵਰ ਵੀ ਲੈ ਸਕਦੇ ਹੋ। ਆਹ ਵਾਲੀਆਂ ਰੀਲਾਂ ਹੈ ਨਾ, ਇਹਦੇ ਨਾਲ ਵੀ ਵਰਕ ਕਰ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਇਹਦੇ ਨਾਲ ਵਰਕ ਕਰਨਾ ਦੱਸੂੰਗੀ, ਕਿਉਂਕਿ ਇਹ ਡਾਰਕ ਆ, ਤੁਹਾਨੂੰ ਦਿਸੂਗਾ। ਇਹਨੂੰ ਗੱਠ ਦੇ ਲਓ ਇੱਥੋਂ, ਚੰਗੀ ਤਰੀਕੇ ਨਾਲ ਗੱਠ ਦੇ ਲੈਣੀ ਹੈ। ਵਰਕ ਕਿੱਦਾਂ ਕਰਨਾ? ਐਦਾਂ ਆਰੀ ਫੜਨੀ ਹੈ, ਐਦਾਂ ਧਾਗਾ ਆਪਾਂ ਕੱਢ ਲੈਣਾ, ਐਦਾਂ ਫੜਨਾ ਤੇ ਐਦਾਂ ਆਪਾਂ ਧਾਗੇ ਨੂੰ ਕੱਢੀ ਜਾਣਾ। ਇਹ ਤਾਂ ਮੈਂ ਵੱਡੇ ਸਟਿਚ ਭਰੇ ਆ, ਤੁਸੀਂ ਛੋਟੇ ਸਟਿਚ ਭਰਨੇ ਆ। ਦੇਖੋ ਜੀ, ਐਦਾਂ ਸਟਿਚ ਭਰ ਲੈਣੇ ਆ। ਆਰੀ ਨੂੰ ਬਿਲਕੁਲ ਸਿੱਧਾ ਰੱਖਣਾ। ਮੈਂ ਇੱਥੇ ਟੇਢਾ ਤਾਂ ਰੱਖ ਰਹੀ ਹਾਂ ਵੀ ਤੁਹਾਨੂੰ ਸਮਝ ਆਵੇ। ਫਿਰ ਤੁਹਾਡੇ ਜਿਹੜੇ ਸਟਿਚ ਭਰੋਗੇ, ਆਹ ਦੇਖੋ ਜੀ, ਆਪਾਂ ਇਦਾਂ ਸਟਿਚ ਭਰ ਲੈਣੇ ਆ। ਦੇਖੋ ਜੀ, ਇੱਕ ਤਾਂ ਇਹ ਵਾਲਾ ਹੋ ਗਿਆ ਜੀ ਵਰਕ ਹੈ ਨਾ। ਤੇ ਹੁਣ ਆਪਾਂ ਜਰੀ ਨਾਲ ਕਰਕੇ ਦਿਖਾਉਣੇ ਆ। ਆਹ ਵਾਲਾ ਜਰੀ ਦਾ ਧਾਗਾ ਲੈਤਾ, ਇੱਥੇ ਗੰਢ ਦੇ ਲੈਣੀ ਆ। ਲੌਕ ਜ਼ਰੂਰ ਕਰਨਾ। ਇੱਥੇ ਤੁਸੀਂ ਇਹਨੂੰ ਐਦਾਂ ਉਂਗਲ ਤੇ, ਫਿੰਗਰ ਤੇ ਲਵੇਟ ਲੈਣਾ, ਤਿੰਨ ਵਾਰ ਲਵੇਟਣਾ। ਦੇਖੋ ਜੀ, ਆਹ ਧਾਗੇ ਦਾ ਵੀ ਵਰਕ ਮੈਂ ਤੁਹਾਨੂੰ ਦਿਖਾਉਣੀ ਆ। ਉਹ ਤਾਂ ਵੈਸੇ ਮੈਂ ਸਿੱਖਣ ਵਾਸਤੇ ਕਿਹਾ ਵੀ ਰੀਲਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਆਪਾਂ ਛੋਟੇ ਛੋਟੇ ਸਟਿਚ ਭਰ ਰਹੇ ਹਾਂ, ਜਿੱਦਾਂ ਦੇ ਵਰਕ ਕਰਦੇ ਹੁੰਦੇ ਆ ਨਾ ਕਾਰੀਗਰ, ਆਪਾਂ ਉੱਦਾਂ ਦਾ ਹੀ ਵਰਕ ਤੁਹਾਨੂੰ ਦੱਸ ਰਹੇ ਹਾਂ। ਸੌਰੀ, ਇੱਕ ਮਿੰਟ ਜੀ। ਦੇਖੋ ਜੀ, ਚੈਨ ਸਟਿਚ ਆਪਾਂ ਬਣਾ ਰਹੇ ਹਾਂ ਛੋਟਾ ਵਾਲਾ। ਸਿੱਖਣ ਲਈ ਤੁਸੀਂ ਕੋਈ ਵੀ ਧਾਗਾ ਇਸਤੇਮਾਲ ਕਰ ਸਕਦੇ ਹੋ, ਸਿਲਾਈ ਵਾਲੀ ਮਸ਼ੀਨ ਲੈ, ਰੀਲ ਲੈ ਸਕਦੇ ਹੋ। ਸੌਰੀ, ਇਹ ਜਦੋਂ ਮੈਂ ਸਿਖਾਉਂਦੀ ਆ ਨਾ ਤੁਹਾਨੂੰ, ਵੀਡੀਓ ਬਣਾਉਣ ਕਰਕੇ ਮੇਰਾ ਧਾਗਾ ਨਿਕਲ ਜਾਂਦਾ। ਮੈਂ ਟੇਢੀ ਰੱਖਦੀ ਹਾਂ ਆਰੀ ਨੂੰ, ਨਹੀਂ ਮੈਂ ਸਿੱਧੀ ਆਰੀ ਰੱਖਾਂ।
ਇਸ ਤਰੀਕੇ ਨਾਲ ਤੁਸੀਂ ਆਰੀ ਵਰਕ ਸਿੱਖ ਸਕਦੇ ਹੋ ਘਰੇ ਬੈਠੇ ਆਰਾਮ ਨਾਲ। ਤੇ ਤੁਸੀਂ ਇੱਥੇ ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਡਰਾਅ ਕਰ ਸਕਦੇ ਹੋ। ਇੱਥੇ ਡਰਾਅ ਕਰਕੇ ਸਿੱਧੀ ਤੁਸੀਂ ਆਰੀ ਚਲਾ ਸਕਦੇ ਹੋ। ਹੁਣ ਆਪਾਂ ਇੱਧਰ ਨੂੰ ਕਰਦੇ ਹਾਂ ਸਟੈਂਡ ਥੋੜ੍ਹਾ ਜਿਹਾ, ਤੇ ਸਟੈਂਡ ਵੀ ਮੈਂ ਦਿਖਾਉਂਗੀ ਬਾਅਦ ਦੇ ਵਿੱਚ ਤੁਹਾਨੂੰ। ਆਹ ਦੇਖੋ ਜੀ, ਆਪਾਂ ਆਰੀ ਨੂੰ ਇਸ ਤਰੀਕੇ ਨਾਲ ਫੜ ਕੇ ਇੱਦਾਂ ਚਲਾਉਣਾ। ਤੁਹਾਨੂੰ ਪਤਾ ਲੱਗ ਰਿਹਾ ਹੋਵੇਗਾ ਹੈ ਨਾ। ਇੱਦਾਂ ਜਿਹੜਾ ਆਰੀ ਵੀ ਮੈਂ ਤੁਹਾਨੂੰ ਦੱਸਦੀ ਕਿੰਨੇ ਨੰਬਰ ਹੈ। ਦੇਖੋ ਜੀ, ਟੂ ਲਿਪ ਦੀ ਆਰੀ ਹੈ, ਨੰਬਰ ਆ ਜੀ ਇਹਦਾ 14 ਨੰਬਰ ਆ, 0.5 mm ਦੀ ਹੈ। ਦੇਖੋ ਹੈ ਨਾ, ਮੈਂ ਤੁਹਾਨੂੰ ਪੂਰੇ ਕਲੀਅਰ ਨਾਲ ਦੱਸਤਾ ਆਰੀ ਵੀ ਕਿਹੜੀ ਹੈ। ਟੂ ਲਿਪ ਦੀ ਕਹਿ ਕੇ ਆਰੀ ਲੈ ਸਕਦੇ ਹੋ ਤੁਸੀਂ। ਤੇ ਦੇਖੋ ਇੱਦਾਂ ਆਪਾਂ, ਮੈਨੂੰ ਥੋੜ੍ਹੀ ਟੇਢੀ ਤਾਂ ਰੱਖਣੀ ਪੈਂਦੀ ਹੈ ਕਿਉਂਕਿ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਹੀ ਹਾਂ ਨਾ। ਤੁਸੀਂ ਆਰੀ ਨੂੰ ਬਿਲਕੁਲ ਸਿੱਧਾ ਰੱਖਣਾ। ਨੀਚੇ ਧਾਗਾ ਬਸ ਮੈਂ ਇੱਦਾਂ ਹੀ ਫੜਿਆ, ਜਿੱਦਾਂ ਆਹ ਧਾਗਾ ਐਂ ਫੜਿਆ, ਇੱਦਾਂ ਫੜਿਆ। ਤੁਸੀਂ ਕਿਹੜਾ ਸਟਿਚ ਭਰਨੇ ਸਿੱਖ ਸਕਦੇ ਹੋ ਇੱਦਾਂ। ਆਪਾਂ ਤੁਹਾਨੂੰ ਹੋਰ ਵੀ ਕਰਕੇ ਦਿਖਾ ਦਿੰਦੇ, ਵੱਡਾ ਵਰਕ ਕਰਕੇ ਦਿਖਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਇੱਧਰ ਨੂੰ ਕਰ ਲਈਏ ਸਟੈਂਡ ਨੂੰ। ਦੇਖੋ ਜੀ, ਹੁਣ ਮੈਂ ਤੁਹਾਨੂੰ ਵੱਡੇ ਸਟਿਚ ਭਰਨਾ ਦੱਸੂੰਗੀ। ਹੁਣ ਮੈਂ ਤੁਹਾਨੂੰ ਵੱਡੇ ਸਟਿਚ ਭਰੂੰਗੀ, ਦੱਸਦੀ ਹਾਂ। ਤੇ ਇੱਦਾਂ ਤੁਸੀਂ ਵੱਡੇ ਸਟਿਚ ਭਰ ਕੇ ਪਹਿਲਾਂ ਸਿੱਖ ਲੈਣਾ ਹੈ ਨਾ ਵੀ ਕਿੱਦਾਂ ਆਪਾਂ ਚੈਨ ਬਣਾਉਣੀ ਹੈ। ਮੇਰਾ ਨਾ ਮੋਬਾਇਲ ਕੋਲੇ ਲੱਗਿਆ ਹੋਇਆ ਗਾ, ਤਾਂ ਕਰਕੇ ਨਾ ਇਹ ਆਰੀ ਮੈਂ ਟੇਢੀ ਰੱਖ ਰਹੀ ਹਾਂ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ ਤੇ ਨਹੀਂ, ਮੈਂ ਆਰੀ ਨੂੰ ਬਿਲਕੁਲ ਇੱਦਾਂ ਸਿੱਧੀ ਰੱਖਾਂ ਥੋੜ੍ਹੀ ਜਿਹੀ। ਦੇਖੋ ਜੀ, ਇੱਦਾਂ ਤੁਸੀਂ ਸਟਿਚ ਭਰੀ ਜਾਣਾ।
ਬਿਲਕੁਲ ਸੌਖੀ ਗੱਲ ਹੈ, ਔਖਾ ਨਹੀਂ ਹੈਗਾ ਕੁਝ ਵੀ। ਇਹ ਮੈਂ ਵੱਡੇ ਸਟਿਚ ਭਰ ਕੇ ਤੁਹਾਨੂੰ ਦੱਸਿਆ, ਛੋਟੇ ਸਟਿਚ ਵੀ ਭਰ ਲਏ ਆਪਾਂ, ਤੇ ਉਹ ਧਾਗੇ ਨਾਲ ਵੀ ਤੁਹਾਨੂੰ ਮੈਂ ਵਰਕ ਕਰਕੇ ਦਿਖਾਤਾ, ਹੈ ਨਾ। ਤੇ ਇੱਦਾਂ ਤੁਸੀਂ ਘਰ ਦੇ ਵਿੱਚ ਇਹ ਵਰਕ ਸਿੱਖ ਸਕਦੇ ਹੋ। ਦੇਖੋ ਜੀ, ਤੇ ਆਪਾਂ ਇੰਨੇ ਸਟਿਚ ਭਰ ਲਏ ਆ। ਹਾਂਜੀ, ਆਪਣੀ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਕਿਉਂਕਿ ਭੈਣਾਂ ਫਿਰ ਲੰਬੀ ਵੀਡੀਓ ਦੇਖਦੀਆਂ ਨਹੀਂ। ਤੇ ਤੁਹਾਨੂੰ ਮੈਂ ਇੰਨੀ ਕੁ ਵੀਡੀਓ 'ਚ ਤੁਹਾਨੂੰ ਆਰੀ ਵਰਕ ਦੱਸਤਾ, ਤੁਸੀਂ ਘਰ ਬੈਠੇ ਸਿੱਖ ਸਕਦੇ ਹੋ। ਦੇਖੋ ਜੀ, ਆਪਾਂ ਆਰੀ ਵਰਕ ਇੱਦਾਂ ਕਰ ਸਕਦੇ ਤੇ ਲੌਕ ਲਾਉਣਾ ਵੀ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਇਹਨੂੰ ਪਹਿਲੇ ਵਾਲੇ ਧਾਗੇ ਨੂੰ ਇੱਦਾਂ ਵੱਡਾ ਖਿੱਚ ਲਿਆ ਤੇ ਨਾਲ ਹੀ ਆਪਾਂ ਹੋਰ ਇੱਕ ਸਟਿਚ ਭਰਨਾ। ਇੱਦਾਂ ਲੌਕ ਲਾਉਣਾ, ਨੀਚੇ ਖਿੱਚ ਦੇਣਾ, ਇਹ ਲੌਕ ਲੱਗ ਗਿਆ ਆਪਣਾ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਤਾਂ ਆਪਾਂ ਇਹ ਆਰੀ ਵਰਕ ਦਾ ਪਹਿਲਾ ਸਟੈਪ ਦੱਸਿਆਗਾ ਵੀ ਕਿੱਦਾਂ ਤੁਸੀਂ ਚੇਨ ਸਟਿਚ ਬਣਾਉਣੀ ਆ, ਤੇ ਦੂਸਰਾ ਸਟੈਪ ਆਪਾਂ ਦੱਸਾਂਗੇ ਮੋਤੀ ਲਗਾਏ ਆ, ਤੁਹਾਨੂੰ ਦਿਖਾ ਰਹੀ ਹਾਂ ਵੀ ਆਪਾਂ ਮੋਤੀ ਲਗਾ ਕੇ ਮੋਤੀ ਕਿੱਦਾਂ ਲਗਾਉਣਾ ਤੇ ਸਿੱਪੀ ਕਿੱਦਾਂ ਲਗਾਉਣੀ ਆ। ਇਹ ਮੈਂ ਤੁਹਾਨੂੰ ਸਾਰੀਆਂ ਵੀਡੀਓ ਅਪਲੋਡ ਕਰੂੰਗੀ। ਪਹਿਲੀ ਵੀਡੀਓ ਤੇ ਤੁਸੀਂ ਵਧੀਆ ਰਿਸਪੌਂਸ ਦਿਓਗੇ, ਹੈ ਨਾ, ਤਾਂ ਮੈਂ ਦੂਜੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਗੀ ਤੇ ਆਪਾਂ ਡਿਜ਼ਾਈਨਿੰਗ ਵੀ ਕਰਿਆ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਇਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਫਿਰ ਅੱਗੇ ਅੱਗੇ ਕੰਟੀਨਿਊ ਵੀਡੀਓ ਲੈ ਕੇ ਆਵਾਂਗੇ ਆਰੀ ਵਰਕ ਤੇ।